ਬਹੁਤ ਹੀ ਸਤਿਕਾਰਯੋਗ ਮੰਨ ਤੇ ਵਿਰਾਜਮਾਨ ਸਾਰੇ ਅਫੀਸਰ ਸਾਹਿਬਾਨ ਬਹੁਤ ਹੀ ਹੁਨਾਰ ਸਰਪੰਚ ਸਾਹਿਬਾਨ ਸਮੁੱਚੀ ਤਰਨਾਲਾ ਜੀ ਤਰਨਾਲਾ ਜੀ ਚੱਕੀ ਬੇਟਾ ਸਮੁੱਚੀ ਪੰਚਾਇਤ ਦਰਪਾ ਮਾਰਕੀਟ ਕਮੇਟੀ ਦੇ ਚੇਅਰਮੈਨ ਸਹਿਬਾਨ ਸਚੂ ਸਹਿਬਾਨ ਔਰ ਮੇਰੇ ਸਾਹਮਣੇ ਸ਼ਸ਼ੋਭਤ ਬਹੁਤ ਹੀ ਸਤਿਕਾਰਯੋਗ ਪਿੰਡ ਕਮਾਲਪੁਰ ਦੇ ਨੌਜਵਾਨ ਵੀਰ ਬਜ਼ੁਰਗ ਮਾਮਾ ਪੈਣਾ ਸਭ ਤੋਂ ਪਹਿਲਾਂ ਬਲਾਉਫ ਉਤੇ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਕੀ ਫਤਿਹ ਮੈਂ ਦੇਖ ਰਿਹਾ ਸੀਗਾ ਕਿ ਜੋ ਜੁਧ ਨਸ਼ਿਆਂ ਦੇ ਵਿਰੁੱਧ ਸ਼ੁਰੂਆਤ ਇਸ ਮਹਿਮਦੀ ਸ਼ੁਰੂਆਤ ਸਾਡੇ ਕੌਮਿਕ ਕੋਰਡੀਨੇਟਰ ਹਰਵਿੰਦ ਕੇਜਰੀ ਬਾਦ ਜੀ ਨੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਹ ਜੀ ਨੇ ਪੂਰੇ ਪੰਜਾਬ ਸ਼ੁਰੂ ਕੀਤੀ ਆ ਉਹਨੂੰ ਹਰ ਹਰ ਇੱਕ ਪਿੰਡ ਦੇ ਅੰਦਰ ਹਰ ਇੱਕ ਬਾੜ ਦੇ ਅੰਦਰ ਬਹੁਤ ਧਰਮਾ ਹੰਗਾਰਾ ਮਿਲ ਰਿਹਾ ਅੱਜ ਲੋਕ ਇਸ ਮਹਿਮ ਦਾ ਆਪ ਮਹਾਰੇ ਸਾਥ ਦੇ ਰਹੇ ਦੇਗੇ ਕਿਉਂਕਿ ਪੰਜਾਬ ਦੇ ਲੋਕਾਂ ਨੇ ਲੰਬਾ ਸਮਾਂ ਇਸ ਸੰਤਾਪ ਹੋ ਗਿਆ ਕਿ ਪੰਜਾਬ ਜਿਹੜੀ ਕਿ ਪੰਜ ਦਰਿਆਵਾਂ ਦੀ ਧਰਤੀ ਕਹੀ ਜਾਂਦੀ ਸੀ ਉਸ ਪੰਜ ਦਰਿਆਵਾਂ ਦੀ ਧਰਤੀ ਦੇ ਅੰਦਰ ਛੇਵਾਂ ਦਰਿਆ ਜਿਹੜਾ ਸੀ ਉਹ ਨਸ਼ਿਆਂ ਦਾ ਸ਼ੁਰੂ ਹੋ ਗਿਆ ਸੀ ਪੁਰਾਣੀਆਂ ਸਰਕਾਰਾਂ ਦੇ ਗਲਤ ਕੰਮਾਂ ਦੇ ਕਾਰਨ ਇਹ ਪੰਜਾਬ ਦੇ ਨੌਜਵਾਨ ਨੂੰ ਨਸ਼ਿਆਂ ਵੱਲ ਟੱਕਿਆ ਗਿਆ ਬਰਬਾਦੀ ਵੱਲ ਟੱਕਿਆ ਗਿਆ ਪਰ ਲੇਕਿਨ ਸਰਦਾਰ ਭਗਵੰਤ ਸਿੰਘ ਮਾਜੀ ਨੇ ਫੈਸਲਾ ਕੀਤਾ ਕਿ ਪੰਜਾਬ ਨੂੰ ਦੇਸ਼ ਦਾ ਨੰਬਰ 1 ਸੂਬਾ ਬਣਾਉਣਾਗਾ ਜਿਹੜਾ ਕਿ ਨਸ਼ਾ ਮੁਕਤ ਹੋਊਗਾ ਅੱਜ ਉਸੇ ਤਹਿਤ ਤੁਹਾਡੇ ਪਿੰਡ ਆਇਆਂਗੇ ਤੁਹਾਡੇ ਨਗਰ ਚ ਆਇਆਂਗੇ ਤੁਹਾਨੂੰ ਬੇਨਤੀ ਕਰਨ ਆਇਆਂਗੇ ਕਿ ਤੁਸੀਂ ਸਰਕਾਰ ਦਾ ਸਾਥ ਦਿਓ ਅੱਜ ਪੰਜਾਬ ਦੇ ਅੰਦਰ ਲਗਭਗ ਲਗਭਗ 15000 ਪਿੰਡਾਂ ਸ਼ਹਿਰਾਂ ਕਸਬਿਆਂ ਦੇ ਅੰਦਰ ਇਹ ਮੁਹਿੰਮ ਜਿਹੜੀ ਆ ਬੜੀ ਤੇਜ਼ੀ ਦੇ ਨਾਲ ਚੱਲ ਰਹੀ ਆ ਔਰ ਹੁਣ ਤੱਕ ਮੈਂ ਦੇਖਿਆ ਪੰਜਾਬ ਚ ਲਗਭਗ 86 ਲਗਭਗ 86 ਉਹ ਲੋਕ ਜਿਹੜੇ ਨਸ਼ਾ ਤਸਕਰੀ ਦੇ ਕੰਮਾਂ ਚ ਲੱਗੇ ਹੋਏ ਸੀ ਜਿਹੜੇ ਨਸ਼ਾ ਵੇਚਦੇ ਸੀਗੇ ਉਹਨਾਂ ਦੇ ਘਰਾਂ ਨੂੰ ਤੈਸਟ ਦੇਸ ਕੀਤਾ ਗਿਆ ਉਹਨਾਂ ਦੇ ਘਟ ਆਹੇ ਗਏ ਨੇ ਉਹਨਾਂ ਦੇ ਹੌਸਲੇ ਤੋੜੇ ਗਏ ਨੇ ਇਹ ਤਾਂ ਕਿ ਉਹ ਸਮਾਜ ਦੇ ਅੰਦਰ ਇਹ ਗੈਰ ਕਾਨੂੰਨੀ ਕੰਮ ਨਾ ਕਰ ਸਕਣ ਔਰ ਹੁਣ ਤੱਕ 75 ਉਹਨਾਂ ਲੋਕਾਂ ਨੂੰ ਇਨਕਾਊਂਟਰ ਦੇ ਰਾਹੀਂ ਯਾਨੀ ਪੁਲਿਸ ਨੇ ਸਖਤ ਰਵੱਈਆ ਅਪਣਾ ਕੇ ਫੜਿਆਗਾ ਜਿਹੜੇ ਕਿਸੇ ਨਾ ਕਿਸੇ ਰੂਪ ਦੇ ਅੰਦਰ ਨਸ਼ਾ ਵੇਚਣ ਦਾ ਕੰਮ ਕਰਦੇ ਸੀਗੇ 75 ਵਿਅਕਤੀਆਂ ਦੇ ਇਨਕਾਊਂਟਰ ਹੋਏ ਲਗੇ ਔਰ ਵੱਡੀ ਪੱਧਰ ਤੇ ਉਹਨਾਂ ਲੋਕਾਂ ਨੂੰ ਜੇਲਾਂ ਦੇ ਅੰਦਰ ਟਕਿਆ ਗਿਆਗਾ ਜਿਹੜੇ ਪੰਜਾਬ 'ਚ ਨਸ਼ੇ ਦਾ ਕੰਮ ਕਰਦੇ ਸੀ ਸੋ ਮੇਰਾ ਕਹਿਣ ਦਾ ਭਾਵ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਸਰਦਾਰ ਭਗਵੰਦ ਸਿੰਘ ਮਾਨ ਜੀ ਦਿਨ ਰਾਤ ਬੇਨੰਦ ਕਰ ਰਹੇ ਨੇਗੇ ਅਸੀਂ ਤੁਹਾਡੇ ਸਾਥ ਦੀ ਮੰਗ ਕਰਦੇ ਆਂ ਅਸੀਂ ਤੁਹਾਤੋਂ ਇਹੀ ਮੰਗ ਕਰਨ ਆਏ ਆਂਗੇ ਕਿ ਤੁਸੀਂ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਓ ਆਪਣੇ ਪਿੰਡ ਦੇ ਅੰਦਰ ਜੇਕਰ ਕੋਈ ਵਿਅਕਤੀ ਨਸ਼ਾ ਕਰਦਾਗਾ ਤਾਂ ਉਹਨੂੰ ਪਿਆਰ ਦੇ ਨਾਲ ਸਤਿਕਾਰ ਦੇ ਨਾਲ ਸਮਝਾ ਕੇ ਬੁਦਾ ਕੇ ਨੇੜ ਦੇ ਨਸ਼ਾ ਮੁਕਤੀ ਕੇਂਦਰ ਵਿੱਚ ਲੈ ਕੇ ਜਾਓ ਕਿਉਂਕਿ ਸਰਕਾਰ ਨੇ ਸਾਰੇ ਸ਼ਹਿਰਾਂ ਦੇ ਅੰਦਰ ਪਿੰਡਾਂ ਦੇ ਅੰਦਰ ਇਹ ਪ੍ਰਬੰਧ ਕੀਤਾਗਾ ਦਿੜ ਵਿੱਚ ਪ੍ਰਬੰਧ ਦਾਗਾ ਸੰਗਰੂਚ ਪ੍ਰਬੰਧਾ ਜਿੱਥੇ ਕੋਈ ਵਿਅਕਤੀ ਜੇਕਰ ਨਸ਼ਾ ਕਰਦਾਗਾ ਤਾਂ ਉਹਦਾ ਡਾਕਟਰ ਇਲਾਜ ਕਰ ਲਗੇ ਕਿਉਂਕਿ ਡਾਕਟਰਾਂ ਦੀ ਟੀਮ ਜਿਹੜੀ ਆਈ ਆ ਸਾਡੇ ਦਾ ਡਾਕਟਰਾਂ ਦੀ ਟੀਮ ਆ ਕਿ ਇਹੀ ਤੁਹਾਨੂੰ ਦੱਸਣ ਆਈ ਆ ਕਿ ਬਿਲਕੁਲ ਹਰ ਇੱਕ ਨਸ਼ੇ ਨੂੰ ਛੱਡਿਆ ਜਾ ਸਕਦਾਗਾ ਉਹਦੇ ਇਲਾਜ ਦੇ ਰਾਹੀਂ ਡਾਕਟਰੀ ਸਹਾਇਤਾ ਦੇ ਰਾਹੀਂ ਜਿਹੜਾ ਵੀ ਕੋਈ ਵਿਅਕਤੀ ਪਿੰਡ 'ਚ ਨਸ਼ਾ ਕਰਦਾਗਾ ਔਰ ਸਰਪੰਚ ਸਾਹਿਬਾਨ ਨਾਲ ਸੰਪਰਕ ਕਰੇ ਸਾਡੀ ਟੀਮ ਨਾਲ ਸੰਪਰਕ ਕਰੇ ਪਿੰਡ ਦੀ ਜਿਹੜੀ ਵਾ ਡਿਫੈਂਸ ਕਮੇਟੀ ਆ ਵਿਲੇਜ ਡਿਫੈਂਸ ਕਮੇਟੀ ਆ ਪਿੰਡ ਡਿਫੈਂਸ ਕਮੇਟੀ ਆ ਉਹਨਾਂ ਨਾਲ ਸੰਪਰਕ ਕਰੇ ਤਾਂ ਕਿ ਉਹਦਾ ਜਿਹੜਾ ਨਸ਼ਾ ਛਡਾਇਆ ਜਾ ਸਕੇ ਸੋ ਉਹਦੇ ਵੀ ਤੁਸੀਂ ਸੰਪਰਕ ਕਰ ਸਕਦੇ ਹੋ ਬਿਲਕੁਲ ਅਸੀਂ ਉਸ ਵਿਅਕਤੀ ਦਾ ਨਸ਼ਾ ਜਿਹੜਾ ਛਡਾਵਾਂਗੇ ਇਸ ਤੋਂ ਬਿਨਾ ਜੇਕਰ ਤੁਹਾਡੇ ਪਿੰਡ ਦੇ ਅੰਦਰ ਕੋਈ ਵਿਅਕਤੀ ਨਸ਼ਾ ਵੇਚਦਾਗਾ ਤਾਂ ਉਹਦੀ ਵੀ ਸੂਚਨਾ ਜਿਹੜੀ ਆ ਤੁਰੰਤ ਸਰਪੰਚ ਸਾਹਿਬ ਦੇ ਰਾਹੀਂ ਐਸਐਚਓ ਸਾਹਿਬ ਆਰ ਬੈਠੇ ਨੇ ਕਿ ਪੂਰੀ ਟੀਮ ਬੈਠੀ ਆ ਕਿ ਥਾਣੇ ਦਾ ਰਾਏ ਲਗੇ ਇਹਨਾਂ ਨੂੰ ਦਿਓ ਤਾਂ ਕਿ ਬਿਲਕੁਲ ਪੰਜਾਬ ਦੇ ਅੰਦਰੋਂ ਆਪੋਸ ਨਸ਼ਤ ਖੋਰੀ ਦਾ ਬੰਦੇ ਦਾ ਜਿਹੜਾ ਅੰਤ ਕਰ ਸਕੀਏ ਉਹਨੂੰ ਫੜ ਕੇ ਜੇਲ੍ਹ ਦੇ ਅੰਦਰ ਡੱਕ ਸਕੀਏ ਸੋ ਇਹ ਵੱਡਾ ਕੰਮ ਆ ਕਿਉਂਕਿ ਪੰਜਾਬ ਜਿਹੜਾ ਗੁਰੂਆਂ ਪੀਰਾਂ ਦੀ ਧਰਤੀ ਆ ਜਿਹੜਾ ਸੂਰਬੀਰਾਂ ਸੂਰਬੀਰ ਯੋਧਿਆਂ ਦੀ ਧਰਤੀ ਆ ਉਸ ਧਰਤੀ ਦੇ ਅੰਦਰ ਨਸ਼ਿਆਂ ਦਾ ਕੋਈ ਕੰਮ ਨਹੀਂ ਹੈਗਾ ਨਸ਼ਿਆਂ ਦੀ ਕੋਈ ਥਾਂ ਨਹੀਂ ਹੈਗੀ ਪਰ ਲੇਕਿਨ ਪੁਰਾਣੇ ਮਾਰੇ ਸਿਸਟਮ ਦੇ ਕਾਰਨ ਪੁਰਾਣੀਆਂ ਪਾਰਟੀਆਂ ਦੇ ਕਾਰਨ ਅੱਜ ਪੰਜਾਬ ਨੂੰ ਇਹ ਦਿਨ ਦੇਖਣੇ ਪਏ ਪਰ ਲੇਕਿਨ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮੈਂ ਸੈਲੂਟ ਕਰਦਾ ਉਹਨਾਂ ਦਾ ਧੰਨਵਾਦ ਕਰਦਾ ਉਹ ਖੁਦ ਅੱਜ ਅੱਜ ਵੀ ਖੁਦ ਸਰਦਾਰ ਭਗਵੰਤ ਸਿੰਘ ਮਾਨ ਤਿੰਨ ਪਿੰਡਾਂ 'ਚ ਗਏ ਹੋਏ ਲਗੇ ਮੈਂ ਵੀ ਤਿੰਨ ਪਿੰਡਾਂ ਜਾਣਾਗਾ ਸਾਡੇ ਸਾਰੇ ਐਮਐਲਏ ਸਹਿਬਾਨ ਸਾਰੇ ਐਸਡੀਐਮ ਸਹਿਬਾਨ ਸਾਰੇ ਡੀਸੀ ਸਹਿਬਾਨ ਸਾਰੇ ਐਸਐਸਪੀ ਐਸਐਚਓ ਸਾਰਾ तमाम ਪੂਰਾ ਸਰਕਾਰ ਜਿਹੜੀ ਆ ਉਹ ਪਿੰਡਾਂ 'ਚ ਆਈ ਹੋਈ ਆ ਸਰਕਾਰ ਤੁਹਾਡੇ ਦਵਾਰ ਤੇ ਆਈ ਹੋਈ ਆ ਤਾਂ ਕਿ ਪੰਜਾਬ ਨੂੰ ਆਪਾਂ ਨਸ਼ਾ ਮੁਕਤ ਬਣਾ ਸਕੀਏ ਸੋ ਮੈਂ ਜਾਦਾ ਸਮਾਂ ਨਹੀਂ ਲਵਾਂਗਾ ਮੈਂ ਤਾਂ ਤੁਹਾਨੂੰ ਇਹੀ ਬੇਨਤੀ ਕਰਨ ਆਇਆ ਕਿ ਜਿਹੜਾ ਵਿਅਕਤੀ ਕੋਈ ਨਸ਼ਾ ਕਰਦਾਗਾ ਉਹਨੂੰ ਆਪਣੇ ਨੇੜ ਦੇ ਨਸ਼ਾ ਨਸ਼ਾ ਸਕੇਂਦਰਾ ਜਿਹੜਾ ਨਸ਼ਾ ਸਲਾਹ ਕੇਂਦਰਾਂ ਚ ਲੈ ਕੇ ਜਾਓ ਤਾਂ ਕਿ ਆਪੋ ਦਾ ਨਸ਼ਾ ਸਲਾਹ ਸਕੀਏ ਜੇਕਰ ਕੋਈ ਨਸ਼ਾ ਵੇਚਦਾਗਾ ਉਹਦੀ ਸੂਚਨਾ ਜਿਹੜੀ ਆ ਤੁਰੰਤ ਸਰਕਾਰ ਨੂੰ ਦਿਓ ਤੁਰੰਤ ਸਾਥੀਆ ਨੂੰ ਦਿਓ ਤਾਂ ਕਿ ਉਸ ਦੇ ਖਿਲਾਫ ਜਿਹੜੀ ਆ ਕਾਨੂੰਨ ਦੇ ਮੁਤਾਬਕ ਕਾਰਵਾਈ ਕੀਤੀ ਜਾ ਸਕੇ ਸੋ ਮੈਂ ਇੱਥੇ ਤੁਹਾਡੀ ਹੋਊ ਸੋ ਮੇਰਾ ਕਹਿਣ ਦਾ ਭਾਵ ਕਿ ਬਿਲਕੁਲ ਸਰਕਾਰ ਜਿਹੜੀ ਆ ਉਹ 24 ਘੰਟੇ ਐਕਸ਼ਨ ਦੇ ਵਿੱਚ ਆ ਆਪਾਂ ਇਸ ਨਸ਼ਾਖੋਰੀ ਨੂੰ ਪੰਜਾਬ ਚੋਂ ਖਤਮ ਕਰਨਾਗਾ ਔਰ ਪੰਜਾਬ ਪਹਿਲਾਂ ਵੀ ਦੇਸ਼ ਦਾ ਨੰਬਰ 1 ਸੂਬਾ ਸੀਗਾ ਪਿਛਲੇ 25 30 ਸਾਲ ਦੇ ਮਾਰੇ ਰਾਜ ਪ੍ਰਬੰਧ ਦੇ ਕਾਰਨ ਮਾਰੇ ਰਾਜ ਦੇ ਪ੍ਰਬੰਧ ਦੇ ਕਾਰਨ ਅੱਜ ਪੰਜਾਬ ਜਿਹੜਾ ਉਹ ਪਿੱਛੜਦਾ ਜਾ ਰਿਹਾਗਾ ਪੰਜਾਬ ਲਗਾਤਾਰ ਪਿੱਛੇ ਨੂੰ ਜਾ ਰਿਹਾ ਹੈਗਾ ਪੰਜਾਬ ਦੀ ਆਮਦਨ ਕੱਟ ਰਹੀ ਆ ਪੰਜਾਬ ਦੇ ਬਹੁਤ ਸਾਰੇ ਕੰਮ ਜਿਹੜੇ ਲੱਗੇ ਉਹ ਲਗਾਤਾਰ ਕੱਟ ਰਹੇ ਨੇ ਪਰ ਲੇਕਿਨ ਪਿਛਲੇ 3 ਸਾਲਾਂ ਤੋਂ ਸਰਕਾਰ ਨੇ ਆਮਦਨ ਚ ਵੀ ਵਾਅਦਾ ਕੀਤਾਗਾ ਸਰਕਾਰ ਨੇ ਕੰਮਾਂ ਕਾਰਜਾਂ ਚ ਵੀ ਵਾਅਦਾ ਕੀਤਾਗਾ ਸੋ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾਗਾ ਕਿ ਆਉਣ ਵਾਲੇ ਸਮੇਂ ਦੇ ਅੰਦਰ ਆਪਾਂ ਪੰਜਾਬ ਨੂੰ ਦਸ਼ਾ ਮੁਖਤ ਬਣਾਵਾਂਗੇ ਔਰ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ ਸੋ ਮੈਂ ਹੁਣ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾਗਾ ਕਿ ਤੁਸੀਂ ਸਾਰੇ ਜਣੇ ਆਪਣੀ ਆਪਣੀ ਜਗ੍ਹਾ ਤੇ ਖੜੇ ਹੋ ਜਿਓ ਤਾਂ ਕਿ ਤੁਹਾਨੂੰ ਸੋਚ ਕਾਈ ਜਾਵੇ ਤਾਂ ਕਿ ਆਪਾਂ ਸਾਰੇ ਜਣੇ ਇਸ ਮੁਹਿੰਮ ਦਾ ਹਿੱਸਾ ਬਣ ਸਕੀਏ ਮੈਂ ਸਾਰੇ ਪਿੰਡ ਵਾਸੀਆਂ ਨੂੰ ਬੇਨਤੀ ਕਰਦਾ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਪਿੰਡ ਕਮਾਲਪੁਰ ਦੇ ਨਿਵਾਸੀ ਅਸੀਂ ਪਿੰਡ ਕਮਾਲਪੁਰ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਨਸ਼ਿਆਂ ਦੇ ਖਿਲਾਫ ਇੱਕ ਮੁੱਠੋ ਕੇ ਸੌ ਖਾਂਦੇ ਹਾਂ ਇੱਕ ਮੁੱਠੋ ਕੇ ਸੌ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਨਹੀਂ ਬਣਨ ਦੇਵਾਂਗੇ ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ ਜਿਨ੍ਹਾਂ ਨੂੰ ਲੋੜ ਹੋਵੇਗੀ ਜਿਨ੍ਹਾਂ ਨੂੰ ਲੋੜ ਹੋਵੇਗੀ ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਦੇਵਾਂਗੇ ਖੁਦ ਵੀ ਜ਼ਮਾਨਤ ਨਹੀਂ ਦੇਵਾਂਗੇ ਅਤੇ ਨਾ ਹੀ ਅਤੇ ਨਾ ਹੀ ਹੋਰ ਕਿਸੇ ਵਿਅਕਤੀ ਨੂੰ ਜ਼ਮਾਨਤ ਦੇਵਾਂਗੇ ਹੋਰ ਕਿਸੇ ਵਿਅਕਤੀ ਨੂੰ ਜ਼ਮਾਨਤ ਅਸੀਂ ਸਾਰੇ ਅਸੀਂ ਸਾਰੇ ਮਿਲ ਕੇ ਮਿਲ ਕੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ ਬੋਲੇ ਸੋ ਨਿਹਾਲ ਵਾਹਿਗੁਰੂ ਬੈਠ ਜੋ ਸਾਰੇ ਜਣੇ ਸੋ ਤੁਸੀਂ ਸਾਰਿਆਂ ਨੇ ਅੱਜ ਜੋ ਮਹਿਮ ਸਰਦਾਰ ਭਗਵਾਨ ਸੇ ਮਾਝੀ ਦੇ ਸ਼ੁਰੂ ਕੀਤੀ ਆ ਉਹਦੇ ਤਹਿਤ ਨਸ਼ਿਆਂ ਦੇ ਵਿਰੁੱਧ ਇੱਕ ਜੁਟਤਾ ਦਾ ਪ੍ਰਗਟਾਵਾ ਕੀਤਾਗਾ ਨਸ਼ਿਆਂ ਦੇ ਖਿਲਾਫ ਜਿਹੜੀ ਸੌਖਾਦੀ ਆ ਪਰ ਮੈਂ ਸਮਝਦਾ ਇਸੇ ਤਰੀਕੇ ਆਪਾਂ ਸਾਰੇ ਜਣੇ ਇੱਕ ਮੁੱਟ ਇੱਕ ਜੁਟ ਰਹਿ ਕੇ ਇਸ ਮਹਿਮ ਦਾ ਸਾਥ ਦਈਏ ਔਰ ਪੰਜਾਬ ਨੂੰ ਨਸ਼ਾ ਮੁਕਤ ਬਣਾਈਏ ਸੋ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਔਰ ਹੁਣ ਮੈਂ ਕੁਝ ਪਿੰਡ ਦੀਆਂ ਗੱਲਾਂ ਜ਼ਰੂਰ ਕਰਾਂਗੇ ਸੋ ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਕਿ ਤੁਸੀਂ ਅੱਜ ਇਸ ਸ਼ਾਨਦਾਰ ਪੰਚਾਇਤ ਘਰ ਦੇ ਅੰਦਰ ਬੈਠੇ ਹੋ ਕਿਉਂਕਿ ਕਾਫੀ ਸਮਾਂ ਪਹਿਲਾਂ ਸਰਪੰਚ ਸਾਹਿਬਾਨ ਨੇ ਮੰਗ ਕੀਤੀ ਸੀਗੀ ਕਿ ਪਿੰਡ ਦਾ ਪੰਚਾਇਤ ਘਰ ਬਣਾਉਣਾ ਚਾਹੀਦਾ ਪੰਚਾਇਤ ਘਰ ਬਣ ਕੇ ਤਿਆਰ ਹੋਇਆ ਗਿਆ ਸੋ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਔਰ ਇਹਦੇ ਉੱਤੇ 40 ਲੱਖ ਰੁਪਈਆ ਜਿਹੜਾ ਖਰਚ ਆਇਆ ਸੀਗਾ ਮੇਰੇ ਕੋਲ ਸਮਾਂ ਘੱਟ ਹੁੰਦਾਗਾ ਕਿਉਂਕਿ ਡਿਪਾਰਟਮੈਂਟ ਇੰਪੋਰਟੈਂਟ ਡਿਪਾਰਟਮੈਂਟੇ ਉਹਨਾਂ ਦੇ ਅੰਦਰ ਕਾਫੀ ਸਮਾਂ ਲੱਗ ਜਾਂਦਾਗਾ ਸੋ ਉਦਘਾਟਨ ਕਰਨ ਲਈ ਆਇਆ ਗਿਆ ਤੋਂ ਤੁਹਾਨੂੰ ਸਭ ਨੂੰ ਬਹੁਤ-ਬਹੁਤ ਮੁਬਾਰਕਾਂ 40 ਲੱਖ ਰੁਪਏ ਦਾ ਇਹ ਪੰਚਾਇਤਕਰ ਬਣਿਆਗਾ ਔਰ ਇਸ ਤੋਂ ਬਿਨਾ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਕਿ ਜਿਹੜੀ ਤੁਹਾਡੀ 1.5 ਬਿਆਲੀ ਸੜਕ ਸੀਗੀ ਉਹਦਾ 6 ਕਰੋੜ 30 ਲੱਖ ਰੁਪਇਆ 6 ਕਰੋੜ 30 ਲੱਖ ਰੁਪਇਆ ਜਿਹੜਾ ਉਹ ਸੈਂਕਸ਼ਨ ਕਰਤਾ ਅਗਲੇ ਮਹੀਨੇ ਤੋਂ ਸੜਕ ਜਿਹੜੀ ਉਹ ਬਣਨੀ ਸਟਾਰਟ ਹੋ ਜੂਗੀ ਤੇ ਦੂਜੀ ਸਫੀਪੁਰ ਖੁਰਦ ਵਾਲੀ ਸੜਕ ਜਿਹੜੀ ਆ ਤੁਹਾਡੀ ਬਣ ਰਹੀ ਹੈਗੀ ਸਫੀਪੁਰ ਖੁਰਦ ਵਾਲੀ ਬਣ ਰਹੀ ਹੈਗੀ ਕਮਾਲਪੁਰ ਤੋਂ ਦੜਬਾ ਜਿਹੜੀ ਆ ਉਹ 6 ਕਰੋੜ 30 ਲੱਖ ਰੁਪਏ ਦੇ ਨਾਲ ਬੜੀ ਜਲਦੀ ਉਹਦਾ ਕੰਮ ਸਟਾਰਟ ਹੋ ਜਾਊਗਾ ਕਾਫੀ ਅਰਸੇ ਤੋਂ ਪਈ ਸੀਗੀ ਸੋ ਉਹਦਾ ਕਾਰਨ ਇਹ ਸੀਗਾ ਕਿ ਜਿਹੜੀ ਕਾਫੀ ਲੰਬੇ ਅਰਸੇ ਤੋਂ ਪਈ ਸੀ ਉਹ ਸਰਕਾਰ ਜਿਹੜੀ ਆ ਸੈਂਟਰ ਸਰਕਾਰ ਨੂੰ ਭੇਜੀ ਗਈ ਸਕੀਮ ਆਈ ਸੀ ਪਰ ਲੇਕਿਨ ਉਹ ਸਕੀਮ ਜਿਹੜੀ ਆ ਫੇਲ ਹੋ ਗਈ ਇਸ ਕਰਕੇ ਲੇਟ ਹੋਇਆਗੇ ਹੁਣ 6 ਕਰੋੜ 30 ਲੱਖ ਰੁਪਿਆ ਮੈਂ 10 ਦਿਨ ਪਹਿਲਾਂ ਉਹ ਸੈਂਕਸ਼ਨ ਕੀਤਾਗਾ ਅਗਲੇ 10 12 ਦਿਨਾਂ ਚ ਉਹਦਾ ਟੈਂਡਰ ਲੱਗ ਜਾਊਗਾ ਆਪਾਂ ਜਿਹੜਾ ਜਦ ਤੱਕ بارشਾਂ ਨਹੀਂ ਗਿਆ ਜੁਲਾਈ ਅਗਸਤ ਤੋਂ ਪਹਿਲਾਂ ਪਹਿਲਾਂ ਸੜਕ ਜਿਹੜੀ ਆ ਬਣ ਕੇ ਤਿਆਰ ਹੋ ਜਾਊਗੀ ਔਰ ਤੁਹਾਨੂੰ ਢਿੜਬੇ ਜਾਣ ਨੂੰ ਸਿਰਫ 2-3 ਮਿੰਟ ਲੱਗਿਆ ਕਰਨਗੇ ਸੋ ਇਸ ਗੱਲ ਦੀ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਇਸ ਤੋਂ ਬਿਨਾ ਇਸ ਤੋਂ ਪਹਿਲਾਂ ਆਪਾਂ ਨੇ ਥੋੜੇ ਦਿਨ ਪਹਿਲਾਂ ਤੁਹਾਡੇ ਪਿੰਡ ਦੇ ਸਕੂਲ ਦੇ ਲਗਭਗ 46 ਲੱਖ ਰੁਪਏ ਲਾ ਕੇ ਕਮਰੇ ਜਿਹੜੇ ਬਣਾਏ ਨੇ ਕਲਾਸਰੂਮ ਬਣੇ ਬਣਾਏ ਨੇ ਤਾਂ ਕਿ ਬੱਚੇ ਜਿਹੜੇ ਨੇਗੇ ਉਹ ਅੱਛੇ ਸਕੂਲ ਦੇ ਅੰਦਰ ਬੈਠ ਕੇ ਆਪਣੀ ਪੜ੍ਹਾਈ ਕਰ ਸਕਣ ਹੋਰ ਵੀ ਕਾਫੀ ਸਾਰੀਆਂ ਮੰਗਾਂ ਮੈਨੂੰ ਸਰਪੰਚ ਸਾਹਿਬ ਨੇ ਤੁਹਾਡੇ ਪਿੰਡ ਦਾ ਜਿਹੜਾ ਕਮਿਊਨਿਟੀ ਸੈਂਟਰ ਆ ਜਿੱਥੇ ਤੁਸੀਂ ਆਪਣਾ ਗਮੀ ਦਾ ਖੁਸ਼ੀ ਦਾ ਪ੍ਰੋਗਰਾਮ ਕਰਦੇ ਹੋ ਉਹਦਾ ਐਸਟੀਮੇਟ ਦੇ ਕੇ ਆਏ ਨੇ ਕਿ ਉਹ ਵੀ ਪੈਸੇ ਜਿਹੜੇ ਨੇਗੇ ਇਸੇ ਮਹੀਨੇ ਚ 10 ਲੱਖ ਰੁਪਏ ਦਾ ਐਸਟੀਮੇਟ ਦੇ ਕੇ ਆਏ ਨੇ ਕਿ ਇਸੇ ਮਹੀਨੇ ਦੇ ਅੰਦਰ-ਅੰਦਰ ਉਹ ਵੀ ਮੈਂ ਪੈਸੇ ਪਾ ਦਊਗਾ ਤਾਂ ਕਿ ਤੁਹਾਡਾ ਉਹ ਵੀ ਕੰਮ ਜਨਨਲੀ ਸਟਾਰਟ ਹੋ ਜੇ ਸੋ ਤੁਸੀਂ ਇਮਾਨਦਾਰ ਸਰਪੰਚ ਨੂੰ ਚੁਣਿਆਗਾ ਸੋ ਬਿਲਕੁਲ ਪੈਸੇ ਦੀ ਕੋਈ ਕਮੀ ਨਹੀਂ ਆਉਣ ਦੇਵਾਂਗੇ ਔਰ ਲਗਾਤਾਰ ਤੁਸੀਂ ਮੇਰਾ ਦੋ ਵਾਰ ਸਾਥ ਦਿੱਤਾਗਾ ਆਮ ਆਦਮੀ ਪਾਰਟੀ ਦਾ ਸਾਥ ਦਿੱਤਾਗਾ ਸੋ ਮੈਂ ਤੁਹਾਡਾ ਸਬਦਾ ਜਿੱਤੇ ਧੰਨਵਾਦ ਕਰਦਾਗਾ ਤੇ ਤੁਹਾਨੂੰ ਯਕੀਨ ਦਿਵਾਣਾਗਾ ਕਿ ਵਿਕਾਸ ਦੀ ਜਿਹੜੀ ਆ ਕੋਈ ਵੀ ਕਮੀ ਕਿਸੇ ਦੀ ਪਾਸੇ ਨਹੀਂ ਰਣ ਦਿੱਤੀ ਜਾਊਗੀ ਤੁਹਾਡਾ ਸਬਦਾ ਬਹੁਤ-ਬਹੁਤ ਸ਼ੁਕਰੀਆ ਬਹੁਤ-ਬਹੁਤ ਧੰਨਵਾਦ ਬਲੌ ਫਤੇਵਾਈਦੁਰ ਜੀ ਦਾ ਕਲਸਾ ਵਾਏ ਗੁਰ ਜੀ ਦੀ ਫਤੇ